ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ SPA Center ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ 2 ਮੁੰਡੇ ਤੇ 9 ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਹੈ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਵੀ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
9 ਕੁੜੀਆਂ ਨੇ ਟੋਟਲ, 2 ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰਮਾਈਂਡ ਕੌਣ ਆ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਾਂ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾਣੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, 212 ਨੰਬਰ ਤੇ 214 ਨੰਬਰ।
ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ SPA Center ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ 2 ਮੁੰਡੇ ਤੇ 9 ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਹੈ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਵੀ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
9 ਕੁੜੀਆਂ ਨੇ ਟੋਟਲ, 2 ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰਮਾਈਂਡ ਕੌਣ ਆ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਾਂ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾਣੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, 212 ਨੰਬਰ ਤੇ 214 ਨੰਬਰ।
ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ SPA Center ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ 2 ਮੁੰਡੇ ਤੇ 9 ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਹੈ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਵੀ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
9 ਕੁੜੀਆਂ ਨੇ ਟੋਟਲ, 2 ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰ ਮਾਈਂਡ ਕੌਣ ਆ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਲ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾਣੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, 212 ਨੰਬਰ, 214 ਨੰਬਰ।